ਆਪਣੇ ਯਾਰ ਬੈਲੀ ਦੀ ਅਮਰੀਕਾ ਪੁੱਜਣ ਦੀ ਖੁਸ਼ੀ ਦੇ ਵਿੱਚ ਦੋਸਤ ਮਨਾ ਰਹੇ ਸੀ ਪਾਰਟੀ, ਲੇਕਿਨ ਪਾਰਟੀ ਦੇ ਦੌਰਾਨ ਵਾਪਰ ਗਿਆ ਵੱਡਾ ਭਾਣਾ। ਤੁਹਾਨੂੰ ਦੱਸਦੇ ਕਿ ਤਸਵੀਰਾਂ ਤਰਨ ਤਾਰਨ ਦੀਆਂ ਨੇ, ਜਿੱਥੇ ਕੁਝ ਦੋਸਤ ਇਕੱਠੇ ਹੋ ਕੇ ਆਪਣੇ ਯਾਰ ਬੈਲੀ ਦੀ ਖੁਸ਼ੀ ਦੇ ਵਿੱਚ ਪਾਰਟੀ ਕਰ ਰਹੇ ਸੀ ਕਿ ਉਹ ਅਮਰੀਕਾ ਪਹੁੰਚ ਗਿਆ, ਡੌਂਕੀ ਲਗਾ ਕੇ ਅਮਰੀਕਾ ਗਿਆ ਸੀ ਤੇ ਹੁਣ ਅਮਰੀਕਾ ਪਹੁੰਚ ਗਿਆ। ਤਾਂ ਇਸ ਦੀ ਖੁਸ਼ੀ ਦੇ ਵਿੱਚ ਬੀਤੀ ਰਾਤ ਦੋਸਤ ਇਕੱਠੇ ਹੋਏ ਸੀ, ਪਾਰਟੀ ਕਰ ਰਹੇ ਸੀ, ਦਾਰੂ ਸ਼ਾਰੂ ਚੱਲ ਰਹੀ ਸੀ। ਤਾਂ ਇਸੇ ਦੌਰਾਨ ਉਹਨਾਂ ਨੇ ਖੁਸ਼ੀ ਦੇ ਵਿੱਚ ਪਟਾਕੇ ਵੀ ਲਿਆਂਦੇ ਹੋਏ ਸੀ, ਪਟਾਕੇ ਵਜਾਉਣ ਲੱਗ ਪਏ। ਤਾਂ ਇਸੇ ਦੌਰਾਨ ਦੋਸਤਾਂ ਦੇ ਵੱਲੋਂ ਗੋਲੀਆਂ ਵੀ ਚਲਾਈਆਂ ਗਈਆਂ, ਫਾਇਰ ਵੀ ਕੱਢੇ ਗਏ, ਲੇਕਿਨ ਜਦੋਂ ਉਹ ਗੋਲੀਆਂ ਚਲਾ ਰਹੇ ਸੀ ਤਾਂ ਇੱਕ ਗੋਲੀ ਉਹਨਾਂ ਦੇ ਹੀ ਦੋਸਤ ਦੇ ਜਾ ਲੱਗਦੀ ਹੈ ਤੇ ਗੋਲੀ ਲੱਗਣ ਦੇ ਨਾਲ ਇਹ ਤਸਵੀਰਾਂ ਦੇ ਵਿੱਚ ਜਿਹੜਾ ਤੁਸੀਂ ਨੌਜਵਾਨ ਦੇਖ ਰਹੇ ਹੋ ਸਰਦਾਰ, ਇਸ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸਦੇ ਕਿ ਦੋਸਤਾਂ ਨੂੰ ਪਾਰਟੀ ਕਰਨੀ ਮਹਿੰਗੀ ਪੈ ਗਈ ਆਪਣੇ ਦੋਸਤ ਦੀ ਖੁਸ਼ੀ ਦੇ ਵਿੱਚ ਕਿ ਅਮਰੀਕਾ ਪਹੁੰਚ ਗਿਆ, ਇਹਨਾਂ ਨੂੰ ਮਹਿੰਗਾ ਪੈ ਗਿਆ, ਆਪਣੇ ਹੀ ਦੋਸਤ ਦੀ ਇਹਨਾਂ ਨੇ ਜਾਨ ਲੈ ਲਈ ਹੈ ਪਾਰਟੀ ਦੇ ਦੌਰਾਨ ਗੋਲੀ ਚਲਾਉਣ ਵੇਲੇ। ਦੱਸਿਆ ਜਾ ਰਿਹਾ ਕਿ ਇਸ ਦਾ ਰਿਸ਼ਤੇਦਾਰੀ ਸੀ ਨੌਜਵਾਨ ਦਾ, ਜਿਸ ਨੇ ਗੋਲੀ ਚਲਾਈ ਹੈ। ਜਦੋਂ ਪਟਾਕੇ ਵੱਜ ਰਹੇ ਸੀ ਤਾਂ ਅਚਾਨਕ ਉਸਨੇ ਗੋਲੀਆਂ ਚਲਾ ਦਿੱਤੀਆਂ ਤੇ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਕਿਵੇਂ ਭਾਣਾ ਵਾਪਰਿਆ।